ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਵਿਕਰਮਜੀਤ ਸਿੰਘ ਬਾਜਵਾ ਵਿਕਰਮਜੀਤ ਸਿੰਘ ਬਾਜਵਾ
ਜਿੰਦਾਬਾਦ! ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਆਹੋ ਜੀ, ਤੁਸੀਂ ਸਾਹਮਣੇ ਤੇ ਫੇਸ ਕਰ ਲਓ ਜੀ।
ਸਿੰਘ ਖੁੱਡੀਆਂ ਸਾਹਿਬ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਰਵਨੀਤ ਸਿੰਘ ਗਿੱਲ ਜੀ, ਰਣਜੀਤ ਸਿੰਘ ਨਿੱਝਰ ਸਾਹਿਬ, ਪਾਲ ਸਿੰਘ। ਤੇ ਇਹ ਇਲਾਕਾ ਦੇ ਵਿੱਚ ਕਾਂਗਰਸੀ ਪਰਿਵਾਰ ਬੈਠੇ ਨੇ ਬਹੁਤ ਸਾਰੇ, ਜਿਹੜੇ ਆਪਣੇ ਪਹਿਲਾਂ ਐਮਸੀ ਸੀ ਬੀਬੀ ਮਨਜਿੰਦਰ ਕੌਰ, ਉਹਨਾਂ ਕੋਲ ਵੀ ਜਾਓ। ਦਾਖਾ ਸਾਹਿਬ ਕਹਿੰਦੇ ਸੀ ਮੈਂ ਵੀ ਆਊਂ, ਤੇ ਸਾਰੇ ਬੰਦਿਆਂ ਨੂੰ ਪੂਰਾ ਗਲੀ ਗਲੀ ਗੇੜਾ ਸ਼ੁਰੂ ਕਰ ਦਿਓ। ਮੰਤਰੀ ਸਾਹਿਬ, ਤੁਸੀਂ ਲੱਗ ਜਿਓ ਅੱਗੇ ਤੇ ਲਾ ਕੇ ਪੂਰਾ ਰਾਉਂਡ ਲਾਓ, ਇਹਨਾਂ ਦਾ ਪੂਰਾ ਦੱਸੋ ਕਿੱਥੇ ਕਿੱਥੇ ਜਾਣਾ ਆ, ਤੇ ਲੋਕਾਂ ਤੱਕ ਗੱਲ ਪਹੁੰਚਾਉਣ ਦੀ ਲੋੜ ਆ ਕਿ ਪਿਆ ਹੋਇਆ ਬੀਜੇਪੀ ਦਾ ਕੋਈ ਆਧਾਰ ਨਹੀਂ ਹੈ, ਇੱਕ ਕਾਂਗਰਸ ਪਾਰਟੀ ਦੇ
125 ਸਾਲ ਪੁਰਾਣੀ ਪਾਰਟੀ ਕਾਂਗਰਸ, ਸਾਰੇ ਧਰਮਾਂ, ਸਾਰੇ ਵਰਗਾਂ ਦਾ ਇਹ ਖਿਆਲ ਰੱਖ ਕੇ ਸਰਦਾਰ ਰਵਨੀਤ ਸਿੰਘ ਜੀ ਗਿੱਲ ਸਾਹਿਬ, ਬਹੁਤ ਹੀ ਸਾਡੇ ਸਤਿਕਾਰਯੋਗ ਤੇ ਤਜਰਬੇਕਾਰ ਸਰਦਾਰ ਰਣਜੀਤ ਸਿੰਘ।
ਹਲੋ, ਅਸੀਂ ਅੱਗੇ ਵਾਲਾ ਕਰ ਲਈਏ, ਤੁਸੀਂ ਕਰੋ।
ਹਾਂਜੀ, ਚਲੋ। ਕੀ ਕਹਿਣਾ ਚਾਹੋਗੇ ਆਪਣੇ ਵੋਟਰਾਂ ਸਪੋਰਟਰਾਂ ਨੂੰ?
ਹਾਂਜੀ, ਵੋਟਾਂ ਸਪੋਰਟਰਾਂ ਨੂੰ ਮੈਂ ਇਹੀ ਕਹਿਣਾ ਚਾਹਾਂਗੀ, ਅੱਜ ਮੈਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਹਲਕਾ ਇੰਚਾਰਜ ਕਾਂਗਰਸ ਦੇ ਵਿਕਰਮ ਸਿੰਘ ਬਾਜਵਾ ਜੀ ਅੱਜ ਸਾਡੇ ਵਾਰਡ ਦੇ ਵਿੱਚ ਦੁਬਾਰਾ ਤੋਂ ਆਏ ਨੇ ਔਰ ਉਹਨਾਂ ਨੇ ਸਾਡਾ, ਮੇਰਾ ਵਾਰਡ ਨੰਬਰ 11 ਹੈ ਜੀ।
ਵਾਰਡ ਆ ਜੀ? ਤੁਹਾਡੇ ਮੂਹਰੇ ਕਿਹਦੇ ਨਾਲ ਮੁਕਾਬਲਾ ਲੱਗਦਾ ਤੁਹਾਡਾ?
ਸਾਡਾ ਦੇਖੋ ਮੁਕਾਬਲਾ ਕਾਂਗਰਸ ਦਾ ਕਦੇ ਵੀ ਕਿਸੇ ਨਾਲ ਨਹੀਂ ਹੋਇਆ। ਮੈਂ ਹਮੇਸ਼ਾ ਹੀ ਇਹ ਸਟੇਟਮੈਂਟ ਦਿੰਦੀ ਆ ਕਿ ਕਾਂਗਰਸ ਦੇ ਮੁਕਾਬਲੇ ਕਦੇ ਕੋਈ ਆਇਆ ਨਾ ਆ ਸਕਦਾ ਹੈ।
ਤੇ ਚਲੋ ਜਿਹੜੇ ਕੋਸ਼ਿਸ਼ ਕਰਨਾ ਸਭ ਦੀ, ਚਲੋ ਆਪਣਾ ਹੱਕ ਹੈ, ਅਧਿਕਾਰ ਹੈ, ਆਪਾਂ ਆਜ਼ਾਦ ਦੇਸ਼ 'ਚ ਰਹਿੰਦੇ ਹਾਂ, ਹਰੇਕ ਨੂੰ ਕੈਂਡੀਡੇਟ ਬਣਨ ਦਾ ਹੱਕ ਹੈ ਅਗਲੇ ਆਪਣੀ ਆਪਣੀ ਪਾਰਟੀਆਂ ਤੋਂ। ਜਿਹੜੇ ਸਭ ਤੋਂ ਪੁਰਾਣੀ ਪਾਰਟੀ ਸਾਡੀ ਕਾਂਗਰਸ ਦੀ ਹੈ ਤੇ ਕਾਂਗਰਸ ਦੀ ਪਾਰਟੀ ਪੁਰਾਣੀ ਹੋਣ ਕਰਕੇ ਬਾਪ ਬਾਪ ਰਹਿੰਦਾ, ਬੇਟਾ ਬੇਟਾ ਰਹਿੰਦਾ ਜੀ।
ਚੋਣ ਮੈਦਾਨ 'ਚ ਤੁਸੀਂ ਪਹਿਲੀ ਵਾਰੀ ਹੋ ਕਾਉਂਸਲਰ ਦੇ ਤੌਰ ਤੇ, ਕੀ ਕੀ ਤੁਹਾਨੂੰ
ਬੇਸ਼ੱਕ ਮੈਂ ਚੋਣ ਮੈਦਾਨ 'ਚ ਪਹਿਲੀ ਵਾਰ ਹਾਂ, ਲੇਕਿਨ ਮੇਰਾ 20 ਇਅਰਸ ਦਾ ਬਿਲਕੁਲ ਐਨ ਆਪਣਾ ਐਕਸਪੀਰੀਅੰਸ ਹੈ, ਕਿਉਂਕਿ ਪਹਿਲਾਂ ਜਸਵਿੰਦਰ ਸਿੰਘ ਸੰਧੂ ਜੀ, ਉਸ ਤੋਂ ਪਹਿਲਾਂ ਕੋਹਲੀ ਸਾਹਿਬ, ਜਸਵਿੰਦਰ ਸਿੰਘ ਸੰਧੂ ਜੀ ਦੀ ਵਾਈਫ ਤੇ ਹੁਣ ਫਿਰ ਮਨਜਿੰਦਰ ਨੂੰ ਜਿਤਾਉਣ ਵਿੱਚ ਜਿੰਨਾ ਯੋਗਦਾਨ ਸਾਡੇ ਵਾਰਡ ਦੇ ਲੋਕਾਂ ਦਾ ਹੈ, ਇਹ ਕਿਸੇ ਮਤਲਬ ਕੋਈ ਵਾਰਡ ਦੇ ਵਿੱਚ ਇੰਨਾ ਜ਼ੋਰ ਨਹੀਂ ਮਾਰਦਾ। ਇਹ ਸਾਡਾ ਵਾਰਡ ਕਾਂਗਰਸੀ ਇਸੇ ਕਰਕੇ ਹੈ।
Thank you very.